ਸੋ ਜੀ, ਤਿਆਰ ਹੋ ਗਿਆ, ਨੈਕਸਟ ਡੇ ਤਿਆਰ, ਰੈਡੀ ਸ਼ੈਡੀ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਮਿਰਰ ਬਹੁਤ ਪਿਆਰਾ ਹੈ। ਤੇ ਪੱਗ ਸ਼ੱਗ ਬੰਨ੍ਹ ਕੇ ਰੈਡੀ ਸ਼ੈਡੀ ਹੋ ਗਏ ਸਾਰੇ। ਬੱਚੀ ਵੀ ਤਿਆਰ ਹੋ ਗਈ ਹੈ, ਦੁੱਧ ਪੀ ਰਹੀ ਹੈ। ਤੇ ਉੱਥੋਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੰਮੀ ਪਾਪਾ ਸਾਰੇ ਤਿਆਰ ਹਨ, ਰੈਡੀ ਹਨ। ਤੇ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਅੱਜ ਥੋੜ੍ਹਾ ਅਸੀਂ ਲੇਟ ਹੋ ਗਏ ਹਾਂ, ਕੱਲ੍ਹ ਦਾ ਸਾਡਾ ਪਲਾਨ ਆ, ਸਵੇਰੇ ਅੰਮ੍ਰਿਤ ਵੇਲੇ ਜਾਵਾਂਗੇ ਤੇ ਅੰਮ੍ਰਿਤ ਵੇਲੇ ਮੱਥਾ ਟੇਕ ਕੇ ਆਵਾਂਗੇ। ਜਿਹੜੀ ਗਾਗਰ ਦੀ ਸੇਵਾ ਹੈ, ਉਹ ਵੀ ਆਪਾਂ ਦੇਖ ਕੇ ਆਵਾਂਗੇ, ਨਾਲ ਜਾਵਾਂਗੇ, ਸੇਵਾ ਕਰਾਂਗੇ। ਤੇ ਚਲੋ ਅੱਜ ਨਿਕਲਦੇ ਹਾਂ ਤੇ ਐਕਸਪਲੋਰ ਕਰਦੇ ਹਾਂ, ਵਾਹਿਗੁਰੂ ਅੱਗੇ ਮੱਥਾ ਟੇਕਦੇ ਹਾਂ, ਅਰਦਾਸ ਕਰਦੇ ਹਾਂ, ਬੇਨਤੀ ਚੌਧਰੀ ਕਰਦੇ ਹਾਂ ਤੇ ਭੁੱਲਾਂ ਬਖਸ਼ਾਉਂਦੇ ਹਾਂ। ਤੇ ਨਾਲ ਹੀ ਥੋੜ੍ਹੀ ਬਹੁਤ ਸ਼ਾਪਿੰਗ ਵੀ ਕਰਾਂਗੇ, ਸ਼ਾਪਿੰਗ ਦੇਖਾਂਗੇ, ਕੋਈ ਇੱਥੇ ਯੂਨੀਕ ਚੀਜ਼ ਕੋਈ ਲੈ ਕੇ ਜਾਵਾਂਗੇ ਇੱਥੋਂ, ਕਿਉਂਕਿ ਨਵੀਂ ਜਗ੍ਹਾ ਆਏ ਹਾਂ, ਕੋਈ ਨਾ ਕੋਈ ਇੱਥੋਂ ਕੋਈ ਨਾ ਕੋਈ ਐਸੀ ਚੀਜ਼ ਆਪਾਂ ਖਰੀਦ ਕੇ ਲੈ ਜਾਈਏ, ਜਾਂ ਆਪਾਂ ਕਲੈਕਸ਼ਨ ਵਿੱਚ ਆਪਣੀ ਇਕੱਠਾ ਕਰੀਏ ਤੇ ਘਰ ਲੈ ਕੇ ਚੱਲੀਏ। ਚਲੋ, ਇਹ ਦੇਖੋ, ਇਹ ਪੂਰੀ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਦਾ ਏਰੀਆ ਸਾਰਾ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵੱਡਾ ਏਰੀਆ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਹੈ। ਸਾਈਡ ਇਸ ਤਰ੍ਹਾਂ ਸਾਡੀ ਰਾਤ ਵੀ ਤੁਹਾਨੂੰ ਦਿਖਾਇਆ ਸੀ, ਲਿਖਿਆ ਹੋਇਆ। ਜੋੜਾ ਘਰ, ਜੋੜੇ ਜਮ੍ਹਾਂ ਕਰ। ਦਰਸ਼ਨ ਕਰੋ ਜੀ ਤਖ਼ਤ ਸ੍ਰੀ ਹਜ਼ੂਰ ਸਾਹਿਬ। ਲੋ ਜੀ, ਸ਼ਾਪਿੰਗ ਵੀ ਹੋ ਗਈ। ਗਲਾਸ ਰੱਖੇ। ਚਲੋ ਜੀ, ਭਾਂਡੇ ਦੀ ਸ਼ਾਪਿੰਗ ਵੀ ਹੋ ਗਈ ਮਾੜੀ ਮੋਟੀ ਇੱਥੇ। ਘੁੰਮ ਫਿਰ ਲਿਆ। ਮੱਥਾ ਟੇਕ ਆਏ ਹਜ਼ੂਰ ਸਾਹਿਬ। ਹੁਣ ਜਵੈਲਰੀ ਦੀ ਸ਼ਾਪਿੰਗ ਹੋ ਰਹੀ ਹੈ। ਠੀਕ ਠੀਕ, ਕੁੜੀਆਂ ਦੀ ਸ਼ਾਪਿੰਗ।
ਕੀ ਕਰ ਰਹੇ ਹੋ ਤੁਸੀਂ ਜਸਨਾਜ਼? ਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ, ਵਾਹਿਗੁਰੂ ਦਰਸ਼ਨ ਕਰਕੇ ਆ ਗਿਆ, ਹਜ਼ੂਰ ਸਾਹਿਬ ਮੱਥਾ ਟੇਕ ਕੇ ਆਇਆ। ਤੇ ਕਰਦੇ ਆਂ ਰੈਸਟ, ਸ਼ਾਮ ਨੂੰ ਫਿਰ ਮੱਥਾ ਟੇਕਾਂਗੇ। ਕੱਲ੍ਹ ਗਾਗਰ ਦੀ ਸੇਵਾ ਵਾਸਤੇ ਵੀ ਜਾਵਾਂਗੇ ਸਵੇਰੇ 2:30 ਵਜੇ, ਤੇ ਉੱਥੇ ਵੀ ਚੱਲਾਂਗੇ। ਗੱਡੀ ਇੱਥੋਂ ਦੇਖਾਂਗੇ, ਛੋਟੀ ਗੱਡੀਆਂ ਵੀ ਜਾਂਦੀਆਂ, ਵੱਡੀ ਗੱਡੀਆਂ ਵੀ ਜਾਂਦੀਆਂ ਨੇ, ਗੁਰਦੁਆਰਾ ਸਾਹਿਬ ਗੱਡੀ ਵੀ ਜਾਂਦੀ, ਜਿੱਥੇ ਲਾਗੇ ਲਾਗੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਸਾਰੀ ਜਗ੍ਹਾ ਮੱਥਾ ਟੇਕ ਕੇ ਆਵਾਂਗੇ, ਦਰਸ਼ਨ ਕਰਕੇ ਆਵਾਂਗੇ। ਤੇ ਉਸ ਤੋਂ ਪਰਸੋਂ ਵੀ ਇੱਕ ਦੂਰ ਦਾ ਗੁਰਦੁਆਰਾ ਸਾਹਿਬ, ਨਾਨਕ ਝੀਰਾ ਮੱਤਾ ਸਾਹਿਬ, ਇਸ ਤਰ੍ਹਾਂ ਕੁਛ ਨਾਮ ਹੈ ਗੁਰਦੁਆਰਾ ਸਾਹਿਬ ਦਾ, ਤੇ ਉੱਥੇ ਵੀ ਜਾਵਾਂਗੇ, ਉੱਥੇ ਵੀ ਦਰਸ਼ਨ ਕਰਕੇ ਆਵਾਂਗੇ, ਮੱਥਾ ਟੇਕ ਕੇ ਆਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਚਲੋ ਹੁਣ ਥੋੜ੍ਹੀ ਦੇਰ ਕਰਦੇ ਹਾਂ ਰੈਸਟ, ਕਮਰੇ 'ਚ ਪਹੁੰਚ ਗਏ ਹਾਂ ਤੇ ਫਿਰ ਬਾਅਦ ਹੀ ਮਿਲਦਾ ਤੁਹਾਨੂੰ ਸ਼ਾਮ ਨੂੰ।
ਚੱਲ, ਆ ਲੈ, ਆ ਲੈ, ਆ ਲੈ। ਆ ਲੈ, ਆ ਲੈ। ਕੇ ਤੂਤੀ, ਕੇ ਤੂਤੀ? ਤੂੰ ਕਿਹਦਾ ਬੱਚਾ ਹੈ? ਪਾਪਾ ਦਾ ਬੱਚਾ ਹੈ? ਪਾਪਾ ਦਾ ਬੱਚਾ ਹੈ? ਪਾਪਾ ਦਾ ਬੱਚਾ ਤੂੰ? ਦੇਖੋ, ਪਾਪਾ ਦਾ ਬੱਚਾ ਹੈ।
ਕਿੰਨੀ ਸੋਹਣੀ ਇਮਾਰਤ ਬਣਾਈ ਹੈ ਪਹਿਲੇ, ਕਿੰਨੀ ਸੋਹਣੀ ਡਿਜ਼ਾਈਨ ਵਗੈਰਾ ਇਹਨਾਂ ਨੇ ਕਢਾਈ ਕੀਤੀ ਹੈ। ਕਾਰੀਗਰ ਕਿੰਨੇ ਤਗੜੇ ਹੋਣਗੇ ਨਾ। ਇਹ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਹੈ ਇੱਥੇ ਹਜ਼ੂਰ ਸਾਹਿਬ। ਇਹ ਹੈ ਗੋਦਾਵਰੀ ਨਦੀ, ਜਿੱਥੋਂ ਗਾਗਰ ਦੀ ਸੇਵਾ ਕੀਤੀ ਜਾਂਦੀ ਹੈ, ਲੈ ਕੇ ਜਾਈ ਜਾਂਦੀ ਸਵੇਰੇ ਸਵੇਰੇ ਇੱਥੋਂ ਗਾਗਰ। ਉਹ ਵੀ ਤੁਹਾਨੂੰ ਦਿਖਾਵਾਂਗੇ ਸਵੇਰੇ, ਇੱਥੋਂ ਭਰੀ ਜਾਂਦੀ ਹੈ ਤੇ ਜਗ੍ਹਾ ਬਣੀ ਕੋਈ। ਸੰਤ ਬਾਬਾ ਆਤਾ ਸਿੰਘ ਜੀ ਮਹਾਰਾਜ। ਇਹ ਹੈ ਗਾਗਰ ਕੁੰਡ, ਜਿੱਥੋਂ ਗਾਗਰ ਦੀ ਸੇਵਾ ਕੀਤੀ ਜਾਂਦੀ। ਸਵੇਰੇ ਗਾਗਰ ਇੱਥੋਂ ਭਰ ਕੇ ਖੜੀ ਜਾਂਦੀ ਸਵੇਰੇ 2:30 ਵਜੇ। ਸਵੇਰੇ ਆਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ, ਇਸ ਟਾਈਮ ਬੰਦ ਹੈ। ਤੇ ਇਹ ਆਪਾਂ ਗੋਦਾਵਰੀ ਨਦੀ ਦੇ ਕੋਲ ਪਹੁੰਚ ਗਏ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਗੋਦਾਵਰੀ ਨਦੀ ਹੈ ਤੇ ਗਾਗਰ ਕੁੰਡ, ਇੱਥੋਂ ਸਵੇਰੇ ਗਾਗਰ ਭਰੀ ਜਾਂਦੀ ਹੈ ਤੇ ਲੈ ਕੇ ਜਾਈ ਜਾਂਦੀ ਹੈ। ਗੁਰੂ ਸਾਹਿਬ ਨੂੰ ਇਸ਼ਨਾਨ ਕਰਾਉਣ ਤੇ ਲੈ ਕੇ ਜਾਂਦੇ ਸੀ ਪਹਿਲੇ ਟਾਈਮ ਤੇ, ਤੇ ਉਹ ਪਰੰਪਰਾ ਹੁਣ ਵੀ ਚੱਲ ਰਹੀ ਹੈ। ਦੇਖੋ, ਗੋਦਾਵਰੀ ਨਦੀ ਦਰਸ਼ਨ ਕਰੋ। ਬਾਕੀ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਗਾਗਰ ਦੀ ਸੇਵਾ ਜਿਹੜੇ ਕਰਨ ਆਉਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੋ ਸਕਿਆ ਤੇ ਪਹੁੰਚਾਂਗੇ ਇੱਥੇ। ਸੇਵਾ ਬਰਤਨ ਗੁਰੂ ਘਰ ਦੇ ਲੰਗਰ ਦੇ ਸੇਵਾ। ਸ਼ਰਧਾ ਦੇਖੋ। ਦੇਖੋ ਸੰਗਤ ਵਾਸਤੇ ਕਿੰਨੀ ਵਧੀਆ ਵਧੀਆ ਇਹਨਾਂ ਨੇ ਬਿਲਡਿੰਗਾਂ ਬਣਾਈਆਂ, ਸਰਾਵਾਂ ਬਣਾਈਆਂ ਨੇ, ਸਰਾਵਾਂ ਨੇ। ਤੇ ਕੋਈ ਜ਼ਿਆਦਾ ਰੈਂਟ ਵੀ ਨਹੀਂ, ਏਸੀ ਰੂਮ ਨੇ ਇੱਥੇ, 400 ਰੁਪਏ ਕਮਰਾ ਹੈ। ਜੇ ਆਪਾਂ ਤੁਹਾਨੂੰ ਪਿੱਛੇ ਦਿਖਾ ਦਈਏ ਪੁਰਾਣੀ ਇਮਾਰਤਾਂ, ਉਹ ਵੀ ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਨੇ ਪੁਰਾਣੇ ਬਣਾਏ ਹੋਏ ਨੇ, ਉਹ ਵੀ ਦਿਖਾਣੇ ਤੁਹਾਨੂੰ।
ਇਹ ਦੇਖੋ ਪੁਰਾਣੀ ਡਿਜ਼ਾਈਨ। ਇਹ ਵੀ ਸਰਾਂ ਹੈ ਵੀ, ਦੇਖੋ ਕਿੰਨੀ ਵਧੀਆ ਸਰਾਂ ਬਣਾਈ ਹੋਈ ਹੈ। ਇੱਥੇ ਦੇ ਲੋਕਾਂ ਦੇ ਦਿਲ ਦੀ ਸ਼ਰਧਾ ਬਹੁਤ ਹੈ, ਸੰਗਤ ਦੇ ਪ੍ਰਤੀ ਸੇਵਾ ਕਰਨ ਦੀ ਸ਼ਰਧਾ ਬਹੁਤ ਹੈ। ਇਹ ਦੇਖੋ ਪੁਰਾਣਾ ਡਿਜ਼ਾਈਨ ਦੇਖੋ, ਕਾਰੀਗਰ ਦੇਖੋ ਕਿੰਨੇ ਵਧੀਆ ਹੋਣਗੇ ਜਿਨ੍ਹਾਂ ਨੇ ਪੁਰਾਣੀ ਇਮਾਰਤਾਂ ਬਣਾਈਆਂ। ਜੇ ਆਪਾਂ ਇੱਧਰ ਦੇਖ ਲਈਏ ਤੇ ਇੱਧਰ ਵੀ ਦੇਖੋ, ਹੋਰ ਵੀ ਬਹੁਤ ਵਧੀਆ ਵਧੀਆ ਇਮਾਰਤਾਂ ਬਣਾਈਆਂ ਹੋਈਆਂ ਨੇ। ਤੇ ਆਪਾਂ ਰਹਿ ਰਹੇ ਹਾਂ ਇਹਦੇ ਵਿੱਚ ਨਹੀਂ, ਆਪਾਂ ਇਹਦੇ ਵਿੱਚ ਰਹਿ ਰਹੇ ਹਾਂ। ਬਹੁਤ ਹੀ ਵਧੀਆ ਰੂਮ ਹੈ ਇੱਥੇ। ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਜੀ, ਜਿੱਥੇ ਗੁਰੂ ਸਾਹਿਬ ਨੇ ਬੈਠ ਕੇ ਇੱਕ ਸਿੱਖ ਸੱਜਣ ਨੇ ਨਗੀਨਾ ਭੇਟ ਕੀਤਾ ਸੀ। ਬਹੁਮੁੱਲਾ ਇੱਕ ਤੋਹਫਾ ਲਿਆਂਦਾ ਸੀ, ਉਹ ਗੁਰੂ ਸਾਹਿਬ ਨੇ ਨਦੀ ਸੁੱਟਿਆ ਸੀ। ਤੇ ਗੁਰੂ ਸਾਹਿਬ ਨੇ ਸਮਝਾਇਆ ਸੀ ਕਿ ਇਸ ਤੋਂ ਬਹੁਮੁੱਲੇ ਜਿਹੜੇ ਮੇਰੇ ਕੋਲ ਕੀਮਤੀ ਚੀਜ਼ਾਂ ਹਨ, ਇਸ ਦੀ ਲੋੜ ਨਹੀਂ, ਮੈਨੂੰ ਗੁਰਸਿੱਖਾਂ ਦੀ ਲੋੜ ਹੈ। ਤੇ ਉਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਹਿਬ, ਸਾਡੀ ਜਸਨਾ ਸੇਵਾ ਕਰੇਗੀ ਹੁਣ, ਝਾੜੂ ਦੀ ਸੇਵਾ। Very good, very good. ਬਸ, ਬਸ।
ਕਾਕਾ ਛੋ ਚਕਰਾ, ਕਾਕਾ ਛੋ ਚਕਰਾ।
ਜੇ ਕਿਛੀ ਕਰੇ।
ਕਿਛੀ ਕਰੇ, ਕਿਛੀ ਕਰੇ, ਕਿਛੀ ਕਰੇ। ਨਾਜ ਕਿਹਦੇ ਕੋਲ ਗਈ ਹੈ? ਨਾਜੂ ਕਿਹਦੇ ਕੋਲ ਗਈ ਹੈ? ਨਾਜੂ ਕਿਹਦੇ ਕੋਲ ਹੈ? ਛੁਆ, ਕਾਕਾ ਛੁਆ, ਕਾਕਾ ਛੁਆ। ਕਾਕਾ ਛੁਆ ਨਾ ਛੁਆ, ਕਾਕਾ, ਕਾਕਾ ਛੁਆ। ਜਲ ਸੇਵਾ। ਬਾਜ਼ਾਰ ਆਲਮੋਸਟ ਜਿਹੜਾ 10 ਵਜੇ ਤੱਕ ਬੰਦ ਹੋ ਜਾਂਦਾ, ਸਾਰਾ ਕਲੋਜ਼ ਹੋ ਜਾਂਦਾ। ਦੇਖ ਸਕਦੇ ਹੋ ਸਾਰੀ ਸ਼ਾਪਸ ਵਗੈਰਾ ਬੰਦ ਹੋ ਗਈਆਂ ਨੇ। ਅਸੀਂ ਬੱਚੀ ਸੇ ਦੁੱਧ ਲੈ ਕੇ ਆਏ ਹਾਂ, ਲੈ ਕੇ ਜਾ ਰਹੇ ਹਾਂ।
ਪਹਿਲੇ ਪਾਣੀ ਪੀਏ।
ਓਏ ਚੱਲ ਚੁਆ, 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 ਕਾਕੇ ਚੁਆ। ਸੋ ਗਾਇਜ਼, ਅਗਰ ਤੁਹਾਨੂੰ ਇਹ ਵਲੌਗ ਚੰਗਾ ਲੱਗਿਆ ਤੇ ਵਲੌਗ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਦੱਸਿਓ ਤੁਹਾਨੂੰ ਹਜੂਰ ਸਾਹਿਬ ਦਾ ਜਿਹੜਾ ਮੈਂ ਤੁਹਾਨੂੰ ਜਿੰਨੀ ਵੀ ਤੁਹਾਨੂੰ ਨੌਲੇਜ ਦਿੱਤੀ ਹੈ, ਕਿਵੇਂ ਆਉਣਾ, ਕਿਵੇਂ ਕੀ ਕਰਨਾ, ਜੇ ਤੁਹਾਨੂੰ ਚੰਗੀ ਲੱਗੀ ਹੋਈ, ਕਿ ਜੇ ਕਿਸੇ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੋਏ, ਜੇ ਕੋਈ ਸਮਝ ਨਾ ਆਇਆ ਹੋਵੇ ਤੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਮੈਂ ਤੁਹਾਨੂੰ ਕਮੈਂਟ ਦੇ ਵਿੱਚ ਰਿਪਲਾਈ ਕਰਾਂਗਾ, ਦੱਸ ਦਿਆਂਗਾ ਤੁਹਾਨੂੰ। ਤੇ ਚਲੋ ਫਿਰ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਨੂੰ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰਨਾ। Bye bye.